ਮੋਦੀ ਸਰਕਾਰ ਹਾਏ ਹਾਏ, ਕਿਸਾਨਾਂ ਦਾ ਕਾਤਲ ਮੋਦੀ ਮੁਰਦਾਬਾਦ।
ਪ੍ਰਧਾਨ ਮੰਤਰੀ ਸਾਹਿਬ ਪੰਜਾਬ ਲਈ ਕੋਈ ਵੱਡੀ ਗਰੰਟੀ ਜਾਂ ਵਾਅਦੇ ਦਾ ਐਲਾਨ ਕਰਨਗੇ। ਜਦੋਂ ਪ੍ਰਧਾਨ ਮੰਤਰੀ ਸਾਹਿਬ ਫਿਰੋਜ਼ਪੁਰ ਵਿੱਚ ਆਏ ਤਾਂ ਉਹ ਜਿਸ ਤਰੀਕੇ ਨਾਲ ਪੰਜਾਬ ਵਿੱਚੋਂ ਕਿਸਾਨਾਂ ਨੂੰ ਬਦਨਾਮ ਕਰਕੇ ਵਾਪਸ ਚਲੇ ਗਏ, ਭਾਜਪਾਈਆਂ ਨੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਪ੍ਰਧਾਨ ਮੰਤਰੀ ਨੇ ਤਾਂ ਪੰਜਾਬ ਨੂੰ ਬਹੁਤ ਕੁਝ ਦੇਣਾ ਸੀ, ਪਰ ਪੰਜਾਬ ਦੇ ਕਿਸਾਨ ਜਿਹੜੇ ਵਧੇਰੇ ਕਰਕੇ ਸਿੱਖ ਹਨ, ਪੰਜਾਬ ਦਾ ਭਲਾ ਨਹੀਂ ਚਾਹੁੰਦੇ। ਮੋਦੀ ਨੇ ਕਿਹਾ ਕਿ ਉਹਨਾਂ ਨੇ ਲੰਗਰ ਤੇ ਲੱਗਾ ਟੈਕਸ ਵੀ ਮਾਫ ਕੀਤਾ। ਪੰਜਾਬੀਆਂ ਨੂੰ ਕਾਇਲ ਕਰਨ ਲਈ ਪੰਜਾਬੀ ਜਾਂ ਇੰਜ ਕਹਿ ਲਓ ਸਿੱਖ ਬਣਨਾ ਜ਼ਰੂਰੀ ਹੈ, ਸਿਰ ਤੇ ਦਸਤਾਰ ਸਜਾਉਣੀ ਜ਼ਰੂਰੀ ਹੈ, ਜੋ ਪ੍ਰਧਾਨ ਮੰਤਰੀ ਜੀ ਨੇ ਵੀ ਸਜਾਈ। ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਇਹ ਵੀ ਕਹਿੰਦੇ ਨੇ ਕਿ ਉੱਨੀ ਸੌ ਇਕਹੱਤਰ ਦੀ ਲੜਾਈ ਵਿੱਚ ਜੇਕਰ ਉਹ ਪ੍ਰਧਾਨ ਮੰਤਰੀ ਹੁੰਦੇ ਤਾਂ ਕਰਤਾਰਪੁਰ ਸਾਹਿਬ ਭਾਰਤ ਦਾ ਹਿੱਸਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੜਕਦੇ ਬੋਲ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਾ ਸਾਡਾ ਵਿਸ਼ਾ ਹੈ ਮੋਦੀ ਆਇਆ ਛਿੱਕੂ ਲਿਆਇਆ। ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਪੰਜਾਬੀਆਂ ਤੇ ਵਿਸ਼ੇਸ਼ ਕਰਕੇ ਸਿੱਖਾਂ ਨਾਲ ਆਪਣਾ ਖੂਨ ਦਾ ਰਿਸ਼ਤਾ ਦੱਸ ਕੇ ਜਿਸ ਤਰੀਕੇ ਨਾਲ ਆਪਣੇ ਲੱਛੇਦਾਰ ਭਾਸ਼ਣਾਂ ਰਾਹੀਂ ਅਪਣੱਤ ਪ੍ਰਗਟ ਕੀਤੀ ਪਟਿਆਲੇ ਵਿੱਚ, ਉਸ ਤੋਂ ਇੰਜ ਲੱਗਦਾ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਲਈ ਕੋਈ ਵੱਡੀ ਗਰੰਟੀ ਜਾਂ ਵਾਅਦੇ ਦਾ ਐਲਾਨ ਕਰਨਗੇ। ਪਰ ਪਿਛਾਂਹ ਵੱਲ ਨੂੰ ਥੋੜ੍ਹਾ ਝਾਤ ਮਾਰੀਏ, ਪਿਛਲੇ ਦੋ ਕੁ ਸਾਲ ਪਿੱਛੇ ਜਾਈਏ ਤਾਂ ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਜਦੋਂ ਪ੍ਰਧਾਨ ਮੰਤਰੀ ਸਾਹਿਬ ਫਿਰੋਜ਼ਪੁਰ ਵਿੱਚ ਆਏ ਤਾਂ ਉਹ ਜਿਸ ਤਰੀਕੇ ਨਾਲ ਪੰਜਾਬ ਵਿੱਚੋਂ ਕਿਸਾਨਾਂ ਨੂੰ ਬਦਨਾਮ ਕਰਕੇ ਵਾਪਸ ਚਲੇ ਗਏ, ਤਾਂ ਫਿਰ ਦੋਹਾਂ ਧਿਰਾਂ ਵਿਚਕਾਰ ਕੁੜੱਤਣ ਵਧਣੀ ਸੁਭਾਵਿਕ ਸੀ, ਯਾਨੀ ਕਿ ਸੱਤਾਧਾਰੀ ਧਿਰ ਇੱਥੋਂ ਦੀ ਪੰਜਾਬ ਦੀ ਤੇ ਭਾਜਪਾਈ। ਭਾਜਪਾਈਆਂ ਨੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਪ੍ਰਧਾਨ ਮੰਤਰੀ ਨੇ ਤਾਂ ਪੰਜਾਬ ਨੂੰ ਬਹੁਤ ਕੁਝ ਦੇਣਾ ਸੀ, ਪਰ ਪੰਜਾਬ ਦੇ ਕਿਸਾਨ ਜਿਹੜੇ ਵਧੇਰੇ ਕਰਕੇ ਸਿੱਖ ਹਨ, ਪੰਜਾਬ ਦਾ ਭਲਾ ਨਹੀਂ ਚਾਹੁੰਦੇ। ਸਾਬਕਾ ਕਾਂਗਰਸੀ ਤੇ ਮੌਜੂਦਾ ਭਾਜਪਾ ਦੇ ਪੰਜਾਬ ਇਕਾਈ ਦੇ ਪ੍ਰਧਾਨ ਸ੍ਰੀ ਸੁਨੀਲ ਜਾਖੜ ਸਾਹਿਬ ਪਟਿਆਲਾ ਵਿਖੇ ਪ੍ਰਧਾਨ ਮੰਤਰੀ ਨੂੰ ਚੇਤਾ ਕਰਵਾਉਂਦੇ ਨੇ ਤੇ ਕਿਸਾਨੀ ਦੀ ਗੱਲ ਕਰਦੇ ਨੇ, ਨੌਜਵਾਨੀ ਦੇ ਨਸ਼ਿਆਂ ਦੀ ਕੋਹੜ ਦੀ ਗੱਲ ਕਰਦੇ ਨੇ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਬੇਨਤੀ ਕੀਤੀ ਕਿ ਪੰਜਾਬ ਦੀਆਂ ਫਸਲਾਂ ਤੇ ਨਸਲਾਂ ਅੱਜ ਖਤਰੇ ਵਿੱਚ ਹਨ, ਇਹਨਾਂ ਨੂੰ ਬਚਾਉਣ ਦੀ ਸਖਤ ਲੋੜ ਹੈ ਤੇ ਇਹਨਾਂ ਦੇ ਉੱਤੇ ਤੁਸੀਂ ਕੋਈ ਨਾ ਕੋਈ ਗੱਲ ਕਰੋ।
प्रधानमंत्री जी, आज पंजाब को मदद की जरूरत है। आज पंजाब एक ऐसे सशक्त लीडर को ढूंढ रहा है जो पंजाब की, ਜਿਵੇਂ ਪੰਜਾਬੀ 'ਚ ਕਹਿੰਦੇ ਆ, ਪੰਜਾਬੀਆਂ ਦੀ ਬਾਂਹ ਫੜ ਸਕੇ।
ਅੱਜ ਪੰਜਾਬ ਦੀ ਫਸਲ ਤੇ ਪੰਜਾਬ ਦੀ ਨਸਲ दोनों को बचाने का आज सब समय आ गया है। और ये बेनती मुझे आपसे करनी पड़ रही है, क्योंकि आपने तो, मैं जब फसल की बात करता हूं तो आपने पंजाब के किसान का एक एक दाना एम एस पी पे खरीदा है, एक एक दाना खरीदा गया है। परंतु कुछ लोग अपने आप को स्वयंभू किसान का रूप धारण करके किसान का नेता कह के आज किसान का दर्द के ऊपर अपनी राजनीतिक रोटियां सेक रहे हैं।
ਪਰ ਪ੍ਰਧਾਨ ਮੰਤਰੀ ਨੇ ਆਪਣੇ ਕਰੀਬ ਪੈਂਤੀ ਮਿੰਟ ਦੇ ਭਾਸ਼ਣ ਵਿੱਚ ਸ੍ਰੀ ਜਾਖੜ ਵੱਲੋਂ ਉਠਾਏ ਗਏ ਮੁੱਦੇ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਦਿੱਤਾ। ਨਜ਼ਰਅੰਦਾਜ਼ ਨਹੀਂ ਕੀਤਾ, ਸਗੋਂ ਦਰਕਿਨਾਰ ਕਰਦਿਆਂ ਸਿਰਫ ਆਪਣੀਆਂ ਹੀ ਪਿਛੋਕੜ ਵਾਲੀਆਂ ਪ੍ਰਾਪਤੀਆਂ ਗਿਣਾਉਂਦਿਆਂ ਕਿਹਾ ਕਿ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹ ਕੇ ਬਹੁਤ ਵੱਡਾ ਪਰਉਪਕਾਰ ਕੀਤਾ ਹੈ। ਮੋਦੀ ਨੇ ਕਿਹਾ ਕਿ ਉਹਨਾਂ ਨੇ ਲੰਗਰ ਤੇ ਲੱਗਾ ਟੈਕਸ ਵੀ ਮਾਫ ਕੀਤਾ ਤੇ ਵਿਦੇਸ਼ਾਂ ਤੋਂ ਲੰਗਰ ਲਈ ਸਹਾਇਤਾ ਭੇਜਣ ਵਾਲਿਆਂ ਤੇ ਲੱਗੀ ਪਾਬੰਦੀ ਵੀ ਖਤਮ ਕੀਤੀ।
साथियों, हमारी सरकार ने लंगर को टैक्स से मुक्त किया। ये पहले भी की सरकारें कर सकती थी। पहले हरमंदिर साहब में विदेशों से भक्त चंदा नहीं दे पाते थे, बार बार यहां से मांग उठती थी, दिल्ली में बैठी हुई सरकारें सुनने को तैयार नहीं थी। ये मोदी ने आकर के इसके नियमों में छूट दी और आज हमारे हरमिंदर साहब की सेवा दुनिया के किसी भी कोने में रहकर कोई कर सकता है।
ਪ੍ਰਧਾਨ ਮੰਤਰੀ ਦੀ ਇਹ ਹਮੇਸ਼ਾ ਹੀ ਖਾਸੀਅਤ ਰਹੀ ਹੈ ਕਿ ਜਦੋਂ ਵੀ ਉਹ ਪੰਜਾਬ ਵਿੱਚ ਆਉਂਦੇ ਨੇ ਤੇ ਆਪਣੇ ਆਪ ਨੂੰ ਪੰਜਾਬੀਅਤ ਤੇ ਵਿਸ਼ੇਸ਼ ਕਰਕੇ ਸਿੱਖਾਂ ਦੇ ਰੰਗ ਵਿੱਚ ਲਬਰੇਜ਼ ਕਰਕੇ ਆ ਪੂਰੇ ਮਾਹੌਲ ਨੂੰ ਖਾਲਸਾਈ ਬਣਾ ਦਿੰਦੇ ਨੇ। ਅਜਿਹਾ ਹੋਣਾ ਚਾਹੀਦਾ ਵੀ ਹੈ, ਕਿਉਂਕਿ ਪੰਜਾਬੀਆਂ ਨੂੰ ਕਾਇਲ ਕਰਨ ਲਈ ਪੰਜਾਬੀ ਜਾਂ ਇੰਜ ਕਹਿ ਲਓ ਸਿੱਖ ਬਣਨਾ ਜ਼ਰੂਰੀ ਹੈ, ਸਿਰ ਤੇ ਦਸਤਾਰ ਸਜਾਉਣੀ ਜ਼ਰੂਰੀ ਹੈ, ਜੋ ਪ੍ਰਧਾਨ ਮੰਤਰੀ ਜੀ ਨੇ ਵੀ ਸਜਾਈ। ਪਟਿਆਲੇ ਦੀ ਫੇਰੀ ਦੇ ਦੌਰਾਨ ਉਹਨਾਂ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਪਾਣੀ ਪੀ ਪੀ ਕੇ ਕੋਸਿਆ।
कट्टर भ्रष्टाचारियों ने पंजाब का क्या हाल बना दिया। यहां से उद्योग कारोबार पलायन कर रहा है और ड्रग्स का, नशे का कारोबार फल फूल रहा है। यहां राज्य सरकार का हुक्म नहीं चलता। यहां रेत खनन mafia, drug mafia, shooter gang की मनमानी चलती है।
पूरी सरकार कर्ज पर चल रही है, सारे मंत्री संतरी मौज कर रहे हैं और जो कागजी सीएम है उन्हें दिल्ली दरबार में हाजिरी लगाने से ही फुर्सत नहीं है। क्या ऐसे लोग पंजाब का विकास कर सकते हैं? भाई और बहनों, यहां पंजाब में दिखावे के लिए दिल्ली की कट्टर भ्रष्टाचारी पार्टी और सिख दंगे के दोषी पार्टी आमने सामने लड़ने का नाटक कर रहे हैं, लेकिन सच्चाई यही है कि पंजा और झाड़ू पार्टियां दो है, लेकिन दुकान एक ही है।
ਜਿਸ ਦੌਰਾਨ ਕਿਸਾਨਾਂ ਨੇ ਮੋਦੀ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਤੇ ਮੋਦੀ ਵਾਪਸ ਜਾਓ ਦੇ ਨਾਅਰੇ ਵੀ ਲਗਾਏ।
ਮੋਦੀ ਸਰਕਾਰ ਹਾਏ ਹਾਏ, ਕਿਸਾਨਾਂ ਦਾ ਕਾਤਲ ਮੋਦੀ ਮੁਰਦਾਬਾਦ।
ਮੋਦੀ ਦਾ ਸਿੱਖੀ ਸਰੂਪ ਵਿੱਚ ਪੰਜਾਬ ਵਿੱਚ ਵਿਚਰਨਾ ਅਗਰ ਸਿੱਖ ਨਜ਼ਰੀਏ ਤੋਂ ਦੇਖੀਏ ਤਾਂ ਬਹੁਤ ਅਹਿਮੀਅਤ ਰੱਖਦਾ, ਪਰ ਪਹਿਰਾਵਾ ਬਦਲਣ ਨਾਲ ਬੰਦੇ ਦੀ ਸੋਚ ਨਹੀਂ ਬਦਲਦੀ। ਉੱਨੀ ਸੌ ਪਝੱਤਰ ਵਿੱਚ ਜਦੋਂ ਦੇਸ਼ ਵਿੱਚ ਐਮਰਜੈਂਸੀ ਲੱਗੀ ਸੀ ਤਾਂ ਉਸ ਸਮੇਂ ਸਾਰੇ ਨਿੱਕਰਧਾਰੀ ਆਰ ਐਸ ਐਸ ਵਾਲੇ ਕਹਿ ਲਈਏ, ਇਹ ਜਨਸੰਘੀ ਲੀਡਰ ਇੰਦਰਾ ਗਾਂਧੀ ਨੇ ਜੇਲ੍ਹ ਵਿੱਚ ਡੱਕ ਦਿੱਤੇ ਸੀ, ਕਿਉਂਕਿ ਇੰਦਰਾ ਗਾਂਧੀ ਉਦੋਂ ਦੇਸ਼ ਦੀ ਪ੍ਰਧਾਨ ਮੰਤਰੀ ਸੀ। ਉਹਨਾਂ ਨੇ ਉੱਥੇ ਐਮਰਜੈਂਸੀ ਲਾਤੀ ਸਾਰੇ ਦੇਸ਼ ਦੇ ਵਿੱਚ। ਤੇ ਇੱਕ ਮੋਦੀ ਹੀ ਅਜਿਹਾ ਆਗੂ ਸੀ ਜੋ ਆਪਣਾ ਹੁਲੀਆ ਬਦਲ ਕੇ ਪੰਜਾਬ ਵਿੱਚ ਪੀਲੀ ਫਿਫਟੀ ਤੇ ਚਿੱਟੀ ਪੱਗ ਬੰਨ੍ਹ ਕੇ ਫਿਰਦਾ ਰਿਹਾ ਤਾਂ ਕਿ ਜਨਸੰਘੀ ਜਾਪਣ ਦੀ ਬਜਾਏ ਉਹ ਕਾਂਗਰਸੀ ਲੱਗੇ। ਮੋਦੀ ਸਾਹਿਬ ਆਪਣਾ ਅਕਸਰ ਇੱਕ ਕਿੱਸਾ ਹੋਰ ਸੁਣਾਇਆ ਕਰਦੇ ਨੇ ਕਿ ਇੱਕ ਵਾਰ ਉਹਨਾਂ ਦੀ ਕਾਰ ਪੰਜਾਬ ਦੇ ਮਾਲਵਾ ਖੇਤਰ ਵਿੱਚ ਖਰਾਬ ਹੋ ਗਈ ਸੀ ਤੇ ਸ਼ਾਮ ਦਾ ਸਮਾਂ ਸੀ, ਧੱਕਾ ਲਾਇਆ ਪਰ ਉਹ ਸਟਾਰਟ ਹੀ ਨਾ ਹੋਈ। ਨੇੜੇ ਕਿਸਾਨ ਭਰਾ ਕੰਮ ਕਰਦੇ ਸੀ, ਉਹਨਾਂ ਕੋਲ ਗਏ, ਉਹਨਾਂ ਨੇ ਕਿਹਾ, ਉਹਨਾਂ ਨੇ ਵੀ ਆ ਕੇ ਧੱਕਾ ਧੁੱਕਾ ਲਾਇਆ ਤੇ ਉਹ ਚੱਲੀ ਫੇਰ ਵੀ ਨਾ। ਤੇ ਉਹਨਾਂ ਨੇ ਕਿਹਾ ਕਿ ਅੱਜ ਦੀ ਰਾਤ ਤੁਸੀਂ ਸਾਡੇ ਇੱਥੇ ਰੁਕ ਜਾਓ ਘਰੇ ਤੇ ਸਵੇਰੇ ਅਸੀਂ ਤੁਹਾਨੂੰ ਕਾਰ ਠੀਕ ਕਰਾ ਦਾਂਗੇ ਮਿਸਤਰੀ ਬੁਲਾ ਕੇ। ਤੇ ਉਹਨਾਂ ਨੇ ਭਾਈ ਉਹਨਾਂ ਨੂੰ ਨਵਾਂ ਬਿਸਤਰਾ ਵੀ ਲੈ ਕੇ ਦਿੱਤਾ, ਰੋਟੀ ਪਾਣੀ ਵੀ ਦਿੱਤੀ, ਚੰਗੀ ਸੇਵਾ ਕੀਤੀ। ਦੂਏ ਦਿਨ ਸਾਈਕਲ 'ਤੇ ਬਿਠਾ ਕੇ ਮਿਸਤਰੀ ਨੂੰ ਵੀ ਲੈ ਕੇ ਆਏ ਤੇ ਕਾਰ ਨੂੰ ਸਹੀ ਸਲਾਮਤ ਠੀਕ ਕਰਕੇ ਉਹਨਾਂ ਨੂੰ ਦੂਏ ਦਿਨ ਘਰ ਪਹੁੰਚਾਇਆ। ਤੇ ਮੋਦੀ ਜੀ ਅਕਸਰ ਇਹ ਗੱਲ ਦੱਸਦੇ ਨੇ ਤੇ ਇਹ ਵੀ ਦੱਸਦੇ ਨੇ ਕਿ ਜਦੋਂ ਫਿਰ ਪੈਸੇ ਦੇਣ ਦੀ ਵਾਰੀ ਆਈ ਕਿ ਭਾਈ ਜਿਹੜੀ ਕਾਰ ਠੀਕ ਹੋਈ ਆ, ਤਾਂ ਉਹਨਾਂ ਭਰਾਵਾਂ ਨੇ, ਜਿਹੜੇ ਕਿਸਾਨ ਭਰਾ ਸੀ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸਾਡੇ ਮਹਿਮਾਨ ਹੋ, ਕੋਈ ਪੈਸਾ ਅਸੀਂ ਨਹੀਂ ਲਵਾਂਗੇ। ਮੋਦੀ ਸਾਹਿਬ ਨੇ ਕਿਹਾ ਕਿ ਸਿੱਖ ਇਸ ਪ੍ਰਕਾਰ ਦੇ ਖੁੱਲ੍ਹੇ ਸੁਭਾਅ ਵਾਲੇ ਮਿਲਾਪੜੇ ਤੇ ਆਪਾ ਵਾਰਨ ਵਾਲੇ ਹੁੰਦੇ ਨੇ। ਅਗਰ ਪ੍ਰਧਾਨ ਮੰਤਰੀ ਜੀ ਦਾ ਪੰਜਾਬ ਦੌਰਾ ਵੇਖੀਏ ਤਾਂ ਉਹਨਾਂ ਨੇ ਸਿੱਖਾਂ ਪ੍ਰਤੀ ਕੋਈ ਵੀ ਖਾਸ ਗੱਲ ਨਹੀਂ ਕੀਤੀ। ਕੁੱਲ ਮਿਲਾ ਕੇ ਕਿਹਾ ਜਾ ਸਕਦਾ ਕਿ ਉਹਨਾਂ ਦੀ ਜਿਹੜੀ ਸੋਚ ਸੀ ਸਿੱਖਾਂ ਪ੍ਰਤੀ ਬੇਗਾਨਗੀ ਵਾਲੀ ਹੀ ਰਹੀ। ਅਸਲ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਆਲੇ ਦੁਆਲੇ ਰਹਿਣ ਵਾਲੇ ਸਿੱਖ ਸਲਾਹਕਾਰ ਖੁਦ ਹੀ ਸਿੱਖ ਫਲਸਫੇ ਤੋਂ ਬਹੁਤ ਅਣਜਾਣ ਹਨ ਤੇ ਉਹ ਸਿਰਫ ਚਮਚਾਗਿਰੀ ਕਰਕੇ ਆਪਣਾ ਸਮਾਂ ਤੇ ਡੰਗ ਟਪਾ ਰਹੇ ਨੇ। ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਇਹ ਵੀ ਕਹਿੰਦੇ ਨੇ ਕਿ ਉੱਨੀ ਸੌ ਇਕਹੱਤਰ ਦੀ ਲੜਾਈ ਵਿੱਚ ਜੇਕਰ ਉਹ ਪ੍ਰਧਾਨ ਮੰਤਰੀ ਹੁੰਦੇ ਤਾਂ ਕਰਤਾਰਪੁਰ ਸਾਹਿਬ ਭਾਰਤ ਦਾ ਹਿੱਸਾ ਹੁੰਦਾ।
ये इंडी गठबंधन वाले घोर सांप्रदायिक है, ये घोर जातिवादी है, ये घोर परिवारवादी है। सत्ता के लिए ये किसी को भी धोखा दे सकते हैं। साथियों, यही कांग्रेस है जिसने सत्ता के लिए देश का बंटवारा किया और बंटवारा भी ऐसा किया कि सत्तर साल तक हमें करतारपुर साहिब को दूरबीन से दर्शन करने पड़ते थे और हर कोई इंसान अपमान महसूस करता है। मैं कांग्रेस वालों को कहता हूं कि जब बांग्लादेश की लड़ाई हुई, नब्बे हजार से ज्यादा पाकिस्तान के सैनिक सरेंडर कर चुके थे। नब्बे हजार से ज्यादा पाकिस्तानी सैनिक हमारे कब्जे में थे। हुकुम का पत्ता हमारे हाथ में था। और साथियों, मैं विश्वास से कहता हूं, अगर उस समय मोदी होता, अगर उस समय मोदी होता तो मैं इनसे करतारपुर साहब लेकर के रहता, तब जाकर के उनको जवानों को छोड़ता।
ਸ਼ਾਇਦ ਮੋਦੀ ਸਾਹਿਬ ਨੂੰ ਇਹ ਜਾਣਕਾਰੀ ਨਾ ਹੋਵੇ, ਅਸੀਂ ਦੱਸ ਦਿੰਦੇ ਹਾਂ ਕਿ ਸ਼ਹੀਦ ਭਗਤ ਸਿੰਘ ਸਾਥੀਆਂ ਦੇ ਜਿਸ ਜਗ੍ਹਾ ਤੇ ਸੰਸਕਾਰ ਕੀਤਾ ਗਿਆ ਸੀ ਉਹ ਪਾਕਿਸਤਾਨ ਵਿੱਚ ਆ ਗਿਆ ਸੀ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ, ਤੇ ਉੱਨੀ ਸੌ ਬਾਹਠ ਵਿੱਚ ਪਾਕਿਸਤਾਨ ਨਾਲ ਧਰਤੀ ਦਾ ਵਟਾਂਦਰਾ ਕਰਕੇ ਇਹ ਜਗ੍ਹਾ ਭਾਰਤ ਵਿੱਚ ਸ਼ਾਮਲ ਕਰ ਲਈ ਗਈ ਸੀ। ਇਸੇ ਤਰ੍ਹਾਂ ਮੋਦੀ ਸਾਹਿਬ ਵੀ ਅੱਜ ਕਰਤਾਰਪੁਰ ਸਾਹਿਬ ਦੀ ਜ਼ਮੀਨ ਬਦਲੇ ਪਾਕਿਸਤਾਨ ਨਾਲ ਜਗ੍ਹਾ ਦਾ ਵਟਾਂਦਰਾ ਕਰ ਸਕਦੇ ਹਨ। ਬੀਤੇ ਕੱਲ੍ਹ ਦਾ ਇਤਿਹਾਸ ਆਪਣੇ ਤਰੀਕੇ ਨਾਲ ਪੇਸ਼ ਕਰਨਾ ਜਿੰਨਾ ਆਸਾਨ ਹੈ, ਨਵਾਂ ਇਤਿਹਾਸ ਸਿਰਜਣਾ ਉਨਾ ਹੀ ਮੁਸ਼ਕਿਲ ਹੈ। ਹਾਥੀ ਦੇ ਦੰਦ ਖਾਣ ਨੂੰ ਹੋਰ ਨੇ, ਸਿਆਣੇ ਕਹਿੰਦੇ ਫਿਰ ਦਿਖਾਉਣ ਨੂੰ ਹੋਰ ਨੇ। ਮੋਦੀ ਸਾਹਿਬ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦਾ ਕ੍ਰੈਡਿਟ ਲੈ ਸਕਦੇ ਹੋ, ਪਰ ਸੱਚਾਈ ਇਹ ਹੈ ਕਿ ਇਸ ਦੀ ਸ਼ੁਰੂਆਤ ਕਾਂਗਰਸੀ ਲੀਡਰ ਨਵਜੋਤ ਸਿੰਘ ਸਿੱਧੂ ਨੇ ਉਸ ਵੇਲੇ ਕੀਤੀ ਸੀ ਜਦੋਂ ਉਹ ਆਪਣੇ ਦੋਸਤ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕ ਸਮਾਗਮ ਵਿੱਚ ਭਾਗ ਲੈਣ ਗਏ ਸਨ। ਪਾਕਿਸਤਾਨੀ ਫੌਜ ਦੇ ਮੁਖੀ ਕਮਰ ਬਾਜਵਾ ਨੇ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਜੱਫੀ ਪਾ ਕੇ ਮਿਲੇ ਤਾਂ ਫੌਜੀ ਜਰਨੈਲਾਂ ਨੇ ਸਿੱਧੂ ਦੇ ਕੰਨਾਂ ਵਿੱਚ ਕੰਨਾ ਮੁੰਨਾ ਕਰੂਰ ਕਰਦਿਆਂ ਕਿਹਾ ਕਿ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦਾ ਫੈਸਲਾ ਕੀਤਾ ਹੈ। ਨਵਜੋਤ ਸਿੰਘ ਸਿੱਧੂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਤੇ ਉਹਨਾਂ ਨੇ ਆ ਕੇ ਜਦੋਂ ਇਹ ਖੁਸ਼ੀ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਸਾਂਝੀ ਕੀਤੀ ਤਾਂ ਉਹਨਾਂ ਨੇ ਇਸ ਦੇ ਉਲਟ ਬਿਆਨ ਦੇਣੇ ਸ਼ੁਰੂ ਕਰ ਦਿੱਤੇ। ਜਦ ਕਿ ਉਸ ਸਮੇਂ ਕੇਂਦਰ ਦੀ ਮੋਦੀ ਸਰਕਾਰ ਵਿੱਚ ਅਕਾਲੀ ਦਲ ਨਾਲ ਸੰਬੰਧਿਤ ਮੰਤਰੀ ਬੀਬੀ ਹਰਸਿਮਰਤ ਕੌਰ ਬਾਦਲ ਨੇ ਵੀ ਕੈਪਟਨ ਤੋਂ ਵੀ ਅੱਗੇ ਜਾਂਦਿਆਂ ਸਿੱਧੂ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੀ ਆਲੋਚਨਾ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਪਾਕਿਸਤਾਨ ਦੋਹਰੇ ਮਾਪਦੰਡ ਅਪਣਾ ਰਿਹਾ ਹੈ, ਇੱਕ ਪਾਸੇ ਲਾਂਘਾ ਖੋਲ੍ਹਣ ਦੀ ਬਾਤ ਪਾ ਰਿਹਾ ਹੈ ਤੇ ਦੂਜੇ ਪਾਸੇ ਸਰਹੱਦ ਤੇ ਸਾਡੇ ਫੌਜੀ ਮਾਰੇ ਜਾ ਰਹੇ ਨੇ। ਅਜਿਹਾ ਕੁਝ ਮੋਦੀ ਸਾਹਿਬ ਤੁਹਾਡੀ ਸਰਕਾਰ ਨੇ ਉਦੋਂ ਕੀਤਾ। ਪੰਜਾਬ ਇਸ ਵੇਲੇ ਲੋਕ ਸਭਾ ਦੀਆਂ ਚੋਣਾਂ ਦੇ ਦੌਰ ਵਿੱਚ ਦੀ ਗੁਜ਼ਰ ਰਿਹਾ ਹੈ। ਪਹਿਲੀ ਜੂਨ ਨੂੰ ਇੱਥੇ ਵੋਟਾਂ ਪੈਣੀਆਂ ਨੇ, ਇਸ ਲਈ ਮੋਦੀ ਦਾ ਪੰਜਾਬ ਆਉਣਾ ਸਾਰਿਆਂ ਨੂੰ ਸਮਝ ਆਉਂਦਾ ਹੈ, ਪਰ ਚੋਣਾਂ ਮੌਕੇ ਹੀ ਉਹਨਾਂ ਨੂੰ ਪੰਜਾਬ ਕਿਉਂ ਯਾਦ ਆਇਆ? ਕੀ ਪੰਜਾਬ ਨਾਲ ਉਹਨਾਂ ਦਾ ਚੋਣਾਂ ਤੋਂ ਇਲਾਵਾ ਕੋਈ ਰਿਸ਼ਤਾ ਨਹੀਂ ਹੈ? ਦੇਸ਼ ਦੇ ਹਾਕਮ ਹੋਣ ਕਾਰਨ ਉਹ ਹਰ ਸੂਬੇ ਦੀ ਨਬਜ਼ ਨੂੰ ਬਾਖੂਬੀ ਸਮਝਦੇ ਨੇ। ਜੇ ਉਹ ਗੁਜਰਾਤ, ਯੂਪੀ, ਬਿਹਾਰ, ਮਹਾਰਾਸ਼ਟਰ ਤੇ ਦੇਸ਼ ਦੇ ਹੋਰ ਕਈ ਰਾਜਾਂ ਦੇ ਲੋਕਾਂ ਦੇ ਤਕਾਜ਼ਿਆਂ ਨੂੰ ਸਮਝਦੇ ਹਨ ਤਾਂ ਪੰਜਾਬ ਬਾਰੇ ਵੀ ਅਣਜਾਣ ਨਹੀਂ ਹਨ। ਪੰਜਾਬ ਦੇਸ਼ ਦਾ ਸਰਹੱਦੀ ਸੂਬਾ ਹੋਣ ਕਾਰਨ ਦੇਸ਼ ਦੀ ਖੜਗ ਭੁਜਾ ਹੈ, ਜਿਹੜਾ ਧਾੜਵੀਆਂ ਨੂੰ ਰੋਕਣ ਵਿੱਚ ਆਪਣੀ ਵਿਸ਼ੇਸ਼ ਭੂਮਿਕਾ ਨਿਭਾਉਂਦਾ ਹੈ। ਇਸ ਲਈ ਇਹਦਾ ਵਿਸ਼ੇਸ਼ ਧਿਆਨ ਦੇਣਾ ਬਣਦਾ ਸੀ, ਪਰ ਹੁਣ ਚੋਣਾਂ ਵਿੱਚ ਹੀ ਆਏ। ਅੱਜ ਸਭ ਤੋਂ ਵੱਡਾ ਮਸਲਾ ਕਿਸਾਨਾਂ ਦੀਆਂ ਮੰਗਾਂ ਦਾ ਵੀ ਹੈ, ਜਿਨ੍ਹਾਂ ਨੂੰ ਲੈ ਕੇ ਕਿਸਾਨ ਕਰੀਬ ਚੌਦਾਂ ਮਹੀਨੇ ਤੋਂ ਸਿੰਘੂ ਬਾਰਡਰ ਤੇ ਬੈਠੇ ਨੇ। ਮੋਦੀ ਨੇ ਜੇ ਕਿਸਾਨਾਂ ਦੀ ਬਾਂਹ ਸਮੇਂ ਸਿਰ ਫੜੀ ਹੁੰਦੀ ਤਾਂ ਅੱਜ ਕਿਸਾਨ ਉਹਨਾਂ ਨੂੰ ਕਾਲੀਆਂ ਝੰਡੀਆਂ ਨਾ ਵਿਖਾਉਂਦੇ। ਹਾਲ ਦੀ ਘੜੀ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਦੀ ਪੰਜਾਬ ਫੇਰੀ ਬੇਸਿੱਟਾ, ਬੇਅਸਰ ਤੇ ਬੇਮਤਲਬ ਰਹੀ, ਤਾਂ ਇਸ ਫੇਰੀ ਬਾਰੇ ਪੰਜਾਬੀਆਂ ਦੀਆਂ ਅਖੌਤਾਂ ਅਨੁਸਾਰ ਇਹ ਕਿਹਾ ਜਾ ਸਕਦਾ ਹੈ ਕਿ ਮੋਦੀ ਆਇਆ ਛਿੱਕੂ ਲਿਆਇਆ, ਪੰਜਾਬੀਆਂ ਨੂੰ ਕੋਈ ਇਹਦਾ ਫਾਇਦਾ ਨਹੀਂ ਹੋਇਆ। ਤੇ ਫਿੱਕੀਆਂ ਰੈਲੀਆਂ ਦੇ ਵਿੱਚ ਫਿੱਕੇ ਹੀ ਰਿਜ਼ਲਟ। ਸਿਆਣੇ ਆਖਦੇ ਨੇ ਜੋ ਬੀਜੋਗੇ ਸੋ ਵੱਢੋਗੇ। ਸੋ ਅੱਜ ਦੇ ਰੜਕਦੇ ਬੋਲਾਂ ਵਿੱਚ ਸਿਰਫ ਇੰਨਾ ਹੀ। ਨਵਾਂ ਪ੍ਰੋਗਰਾਮ ਲੈ ਕੇ, ਨਵੇਂ ਵਿਚਾਰ ਲੈ ਕੇ ਤੁਹਾਡੇ ਕੋਲ ਫਿਰ ਪੇਸ਼ ਹੋਵਾਂਗਾ। ਤਦ ਤੱਕ ਲਈ ਬਲਵਿੰਦਰ ਸਿੰਘ ਪੜੈਣ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।